ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ sidak official YouTube channel ਤੇ। ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਹਾਣੀ ਅੰਗੂਰ ਮਿੱਠੇ ਹਨ। ਤੁਸੀਂ ਇਹ ਕਹਾਣੀ ਪਹਿਲੀ ਵਾਰ ਸ਼ਾਇਦ ਸੁਣੀ ਹੋਵੇ ਜਾਂ ਪਹਿਲਾਂ ਵੀ, ਪਰ ਇਹ ਹਰੇਕ ਨੇ ਸੁਣੀ ਹੋਵੇਗੀ ਕਿ ਅੰਗੂਰ ਖੱਟੇ ਹਨ। ਪਰ ਅੰਗੂਰ ਖੱਟੇ ਤੋਂ ਮਿੱਠੇ ਕਿਵੇਂ ਹੋਏ, ਇਸ ਕਹਾਣੀ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ। ਇੱਕ ਵਾਰ ਇੱਕ ਲੂੰਬੜੀ ਬਾਗ ਦੇ ਕੋਲੋਂ ਲੰਘ ਰਹੀ ਸੀ। ਬਾਗ ਵਿੱਚ ਅੰਗੂਰਾਂ ਦੀਆਂ ਉੱਚੀਆਂ ਉੱਚੀਆਂ ਵੇਲਾਂ ਸਨ, ਜੋ ਪੱਕੇ ਅਤੇ ਵੱਡੇ ਵੱਡੇ ਅੰਗੂਰਾਂ ਨਾਲ ਲੱਦੀਆਂ ਪਈਆਂ ਸਨ। ਬਹੁਤ ਮਿੱਠੀ ਮਹਿਕ ਆ ਰਹੀ ਸੀ। ਲੂੰਬੜੀ ਦੇ ਮੂੰਹ ਵਿੱਚ ਪਾਣੀ ਭਰ ਆਇਆ। ਉਸਨੇ ਅੰਗੂਰ ਖਾਣ ਦੀ ਸੋਚੀ ਤੇ ਵੇਲਾਂ ਪਾਸ ਚਲੀ ਗਈ, ਪਰ ਅੰਗੂਰ ਉੱਚੇ ਸਨ। ਹੁਣ ਅੰਗੂਰ ਖਾਣ ਲਈ ਉਹ ਉੱਚੀ ਉੱਚੀ ਛਾਲਾਂ ਲਗਾ ਕੇ ਅੰਗੂਰ ਤੋੜਨ ਦਾ ਯਤਨ ਕਰਦੀ ਰਹੀ, ਪਰ ਅੰਗੂਰਾਂ ਤੱਕ ਪਹੁੰਚ ਨਾ ਸਕੀ। ਥੱਕ ਹਾਰ ਕੇ ਸੋਚਣ ਲੱਗੀ, ਕੀ ਕੀਤਾ ਜਾਵੇ? ਉਸਨੇ ਮਨ ਵਿੱਚ ਸੋਚਿਆ, ਜੇ ਮੈਂ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਅੰਗੂਰ ਖੱਟੇ ਹਨ ਕਹਿ ਕੇ ਚਲੀ ਗਈ ਤਾਂ ਮੈਂ ਅੰਗੂਰ ਕਦੇ ਨਹੀਂ ਖਾ ਸਕਾਂਗੀ। ਨਾਲੇ ਬਜ਼ੁਰਗ ਤਾਂ ਪੁਰਾਣੇ ਜ਼ਮਾਨੇ ਦੇ ਸਨ, ਮੈਂ ਮਾਡਰਨ ਜ਼ਮਾਨੇ ਦੀ ਲੂੰਬੜੀ ਹਾਂ। ਇਹ ਸੋਚ ਕੇ ਲੂੰਬੜੀ ਇੱਕ ਵੱਡੇ ਪੱਥਰ ਉੱਤੇ ਬੈਠ ਗਈ। ਹੁਣ ਉਸਨੇ ਸੋਚਿਆ, 21ਵੀਂ ਸਦੀ ਚੱਲ ਰਹੀ ਹੈ, ਮੈਨੂੰ ਕੋਈ ਨਾ ਕੋਈ ਤਰਕੀਬ ਸੋਚਣੀ ਚਾਹੀਦੀ ਹੈ, ਨਹੀਂ ਤਾਂ ਮੇਰਾ 21ਵੀਂ ਸਦੀ ਵਿੱਚ ਜੰਮਣ ਦਾ ਕੀ ਫਾਇਦਾ। ਲੂੰਬੜੀ ਬੈਠੀ ਸੋਚ ਹੀ ਰਹੀ ਸੀ ਕਿ ਦੂਰੋਂ ਆਉਂਦੇ ਇੱਕ ਗਧੇ ਨੇ ਉਸ ਨੂੰ ਅੰਗੂਰਾਂ ਲਈ ਛਲਾਂਗਾਂ ਲਗਾਉਂਦੀ ਨੂੰ ਦੇਖ ਲਿਆ। ਨੇੜੇ ਆ ਕੇ ਉਸਨੇ ਆਪਣੀ ਟਿਊਨ ਵਿੱਚ ਗਾਉਣਾ ਸ਼ੁਰੂ ਕੀਤਾ। ਉੱਦਮ ਲੱਗੇ ਲਕਸ਼ਮੀ, ਪੱਖੇ ਲੱਗੇ ਪੌਣ, ਜੇ ਦਲਿੱਦਰੀ ਬੈਠ ਜਾਣੇ ਤਾਂ ਅੰਗੂਰ ਖਾਏਗਾ ਕੌਣ? ਲੂੰਬੜੀ ਚੁੱਪ ਕਰ ਰਹੀ ਤਾਂ ਗਧਾ ਬੋਲਿਆ, ਭੈਣ, ਅੰਗੂਰ ਖਾਣ ਦਾ ਇਰਾਦਾ ਹੈ ਤਾਂ ਮੇਰੇ ਲਈ ਕੋਈ ਸੇਵਾ ਦੱਸ। ਲੂੰਬੜੀ ਖਿਝ ਕੇ ਬੋਲੀ, ਤੂੰ ਤਾਂ ਪਹਿਲਾਂ ਹੀ ਗਧਾ ਏਂ, ਤੂੰ ਮੇਰੀ ਕੀ ਸੇਵਾ ਕਰੇਂਗਾ? ਹੁਣ ਗਧੇ ਤੋਂ ਵੀ ਚੁੱਪ ਨਾ ਰਿਹਾ ਗਿਆ। ਉਹ ਗੁੱਸੇ ਵਿੱਚ ਬੋਲਿਆ, ਕੀ ਤੂੰ ਵੀ ਮਨੁੱਖ ਨਾਲ ਜਾ ਰਲੀ ਐ ਅਤੇ ਮੇਰੇ ਬਾਰੇ ਮਨੁੱਖਾਂ ਵਾਂਗ ਹੀ ਸੋਚਣ ਲੱਗ ਪਈ ਐ?
ਮੈਂ ਮਨੁੱਖ ਦੀ ਅੰਤਾਂ ਦੀ ਸੇਵਾ ਕਰਦਾ, ਬਿਨਾਂ ਝਗੜੇ ਅਤੇ ਬਿਨਾਂ ਬੋਲੇ। ਜਿੰਨਾ ਭਾਰ ਮਨੁੱਖ ਲੱਦ ਦਿੰਦਾ, ਮੈਂ ਢੋਂਦਾ ਰਹਿੰਦਾ ਹਾਂ। ਉਸ ਨੂੰ ਮੇਰੀ ਸੇਵਾ ਦੀ ਕੋਈ ਕਦਰ ਨਹੀਂ। ਉਲਟਾ ਮੇਰੀ ਸ਼ਰਾਫਤ ਅਤੇ ਚੁੱਪ ਨੂੰ ਦੇਖ ਕੇ ਉਹ ਮੈਨੂੰ ਗਧਾ ਕਰਕੇ ਬੁਲਾਉਂਦਾ ਹੈ। ਮੈਂ ਫਿਰ ਵੀ ਇਹੀ ਨਾਂ ਸਵੀਕਾਰ ਕਰ ਰੱਖਿਆ ਹੈ ਅਤੇ ਸੋਚਦਾ ਰਹਿੰਦਾ ਹਾਂ, ਜਦੋਂ ਮਨੁੱਖ 100% ਪੜ੍ਹ ਜਾਵੇਗਾ ਤਾਂ ਮੇਰਾ ਨਾਂ ਆਪ ਹੀ ਬਦਲ ਦੇਵੇਗਾ। ਪਰ ਅਜੇ ਉਹ ਟੀਚੇ ਤੋਂ ਬਹੁਤ ਦੂਰ ਹੈ। ਕੁਝ ਦੇਰ ਰੁਕ ਕੇ ਗਧਾ ਫੇਰ ਬੋਲਿਆ, ਹਾਂ, ਮੈਂ ਗਧਾ ਜ਼ਰੂਰ ਹਾਂ, ਪਰ ਮੌਕੇ ਤੇ ਕੰਮ ਆਉਣਾ ਅਤੇ ਕੋਈ ਨਵੀਂ ਸਕੀਮ ਦੱਸਣਾ ਮੇਰੀਆਂ ਖੂਬੀਆਂ ਵਿੱਚੋਂ ਇੱਕ ਹੈ। ਹੁਣ ਮੈਂ ਤੈਨੂੰ ਵੀ ਅੰਗੂਰ ਖਾਣ ਲਈ ਨਵੀਂ ਵਿਉਂਤ ਦੱਸਦਾ ਹਾਂ। ਹੁਣ ਲੂੰਬੜੀ ਦੇ ਮੂੰਹ ਵਿੱਚੋਂ ਪਾਣੀ ਡਿੱਗਣ ਲੱਗਾ ਅਤੇ ਬੋਲੀ, ਹਾਂ ਹਾਂ, ਛੇਤੀ ਦੱਸ ਤਾਂ ਕਿ ਮੈਂ ਰੱਜ ਕੇ ਅੰਗੂਰ ਖਾ ਲਵਾਂ। ਗਧੇ ਨੇ ਕਿਹਾ, ਮੈਂ ਵੇਲਾਂ ਦੇ ਹੇਠਾਂ ਖੜ੍ਹ ਜਾਵਾਂਗਾ, ਤੂੰ ਮੇਰੇ ਉੱਪਰ ਖੜ੍ਹ ਕੇ ਅੰਗੂਰਾਂ ਤੱਕ ਪਹੁੰਚ ਜਾਵੇਂਗੀ ਤੇ ਫੇਰ ਅੰਗੂਰ ਤੋੜ ਕੇ ਖਾ ਲੈਣਾ। ਲੂੰਬੜੀ ਮੰਨ ਗਈ ਅਤੇ ਉਹਨਾਂ ਏਦਾਂ ਹੀ ਕੀਤਾ। ਗਧੇ ਤੇ ਖੜ੍ਹ ਕੇ ਲੂੰਬੜੀ ਨੇ ਆਰਾਮ ਨਾਲ ਅੰਗੂਰ ਤੋੜ ਕੇ ਖਾਧੇ ਅਤੇ ਨਾਲ ਹੀ ਗਧੇ ਨੂੰ ਵੀ ਖਾਣ ਲਈ ਦਿੱਤੇ। ਹੁਣ ਗਧੇ ਨੇ ਲੂੰਬੜੀ ਨੂੰ ਪੁੱਛਿਆ, ਅੰਗੂਰ ਕਿਹੋ ਜਿਹੇ ਹਨ? ਤੇ ਲੂੰਬੜੀ ਬੋਲੀ, ਅੰਗੂਰ ਤਾਂ ਬਹੁਤ ਮਿੱਠੇ ਹਨ, ਪਰ ਪਤਾ ਨਹੀਂ ਸਾਡੇ ਬਜ਼ੁਰਗ ਇੰਨੇ ਮਿੱਠੇ ਅੰਗੂਰਾਂ ਨੂੰ ਸਦੀਆਂ ਤੋਂ ਖੱਟੇ ਕਿਉਂ ਦੱਸੀ ਗਏ। ਹੁਣ ਗਧਾ ਕਹਿਣ ਲੱਗਾ, ਤੂੰ ਵੀ ਗਧੇ ਦੀ ਇੱਕ ਸਿਆਣੀ ਗੱਲ ਲੜ ਬੰਨ੍ਹ ਲੈਣਾ ਕਿ ਹਿੰਮਤ ਅਤੇ ਚੰਗੀ ਸੋਚ ਸਦਕਾ ਹਰ ਖੱਟੀ ਚੀਜ਼ ਮਿੱਠੀ ਬਣ ਜਾਂਦੀ ਹੈ। ਸੋ ਦੋਸਤੋ, ਇਹ ਸੀ ਕਹਾਣੀ ਅੰਗੂਰ ਮਿੱਠੇ ਹਨ। ਆਪਣੀ ਮਿਹਨਤ ਸਦਕਾ ਤੇ ਬੁਲੰਦ ਹੌਸਲੇ ਨਾਲ ਆਪਣੇ ਕੰਮ ਵਿੱਚ ਲੱਗੇ ਰਹੀਏ ਤੇ ਸਫਲਤਾ ਜ਼ਰੂਰ ਮਿਲਦੀ ਆ।